ਗੁਰਦਾਸਪੁਰ ਵਿੱਚ ਲੁੱਟਾਂ ਖੋਹਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਸੋਮਵਾਰ ਨੂੰ ਗੌਰਮੈਂਟ ਕਾਲਜ ਰੋਡ ਸਥਿਤ ਗ੍ਰੇਟਰ ਕੈਲਾਸ਼ ਕਲੋਨੀ ਸਥਿਤ ਮੋਟਰਸਾਈਕਲ ਸਵਾਰ ਲੁਟੇਰਿਆਂ ਵੱਲੋਂ ਇੱਕ ਮਹਿਲਾ ਨਾਲ ਲੁੱਟ ਕੀਤੀ ਗਈ। ਇਸ ਦੌਰਾਨ ਮਹਿਲਾ ਕੋਲੋਂ ਪਰਸ ਖੋਹ ਕੇ ਲੁਟੇਰੇ ਮੌਕੇ ਤੋਂ ਫਰਾਰ ਹੋ ਗਏ। ਆਓ ਦੇਖਦੇ ਹਾਂ ਰਿਪੋਰਟ।
ਹਾਂਜੀ।
ਹਾਂਜੀ, ਮੇਰੇ ਨਾਲ ਜੀ ਮੈਂ ਉੱਧਰ ਗਈ ਹਾਂ ਤੇ ਦੋ ਮੁੰਡੇ ਮੋਟਰਸਾਈਕਲ ਤੇ ਆਏ ਨੇ ਤੇ ਉਹਨਾਂ ਨੇ ਹੀ ਕਿਹਾ ਕਿ ਤੁਹਾਡੀ ਮੈਡਮ ਸਕੂਟੀ ਦੀ ਨੰਬਰ ਪਲੇਟ ਡਿੱਗੀ ਹੈ। ਹਾਂ। ਤੇ ਇੱਥੇ ਮੈਨੂੰ ਉਹਨਾਂ ਨੇ ਨਾ ਆਪੇ, ਇੱਕ ਮੁੰਡਾ ਉੱਥੇ ਖਲੋਤਾ ਰਿਹਾ ਮੋਟਰਸਾਈਕਲ ਤੇ, ਥੋੜਾ ਅੱਗੇ ਸੀਗਾ, ਤੇ ਮੈਂ ਇੱਥੇ ਖਲੋਤੀ ਆ ਤੇ ਉਹ ਮੇਰਾ ਨਾ ਬਿਲਕੁਲ ਹੱਥੋਂ ਉਹ ਸਕੂਟੀ ਚੋਂ ਨਾ ਪਰਸ ਕੱਢ ਕੇ ਲੈ ਗਏ ਆ। ਹਾਂ। ਖੋਹ ਕੇ, ਹੱਥੋਂ ਪਾਈ ਕਰਕੇ। ਹਾਂ। ਤੇ ਇਹ ਵੀ ਵਿਚਾਰੇ ਅੰਦਰੋਂ ਆਏ ਨੇ, ਭਾਜੀ ਇਹਨਾਂ ਦੀ ਦੁਕਾਨ ਹੈ ਇੱਥੇ।
ਹਾਂ ਹਾਂ।
ਇਹ ਵੀ ਆਏ ਨੇ ਤੇ ਪਿੱਛੇ ਇੱਕ ਹੋਰ ਆਂਦੇ ਪਏ ਸੀ, ਉਹ ਵਿਚਾਰੇ ਪਿੱਛੇ ਦੌੜੇ ਆ। ਸਾਂਵਲੀ ਸੈਣੀ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਇੱਥੇ ਗੁਰਦਾਸਪੁਰ ਹੀ।
ਇਹ ਕਿਹੜੇ ਮਹੱਲੇ ਦੇ ਰਹਿਣ ਵਾਲੇ ਹੋ?
ਗ੍ਰੇਟਰ ਕੈਲਾਸ਼ ਕਲੋਨੀ, ਫਤਲਵਾਈ ਦੀ ਬੈਕ ਸਾਈਡ ਨਾ, ਸੋਨਸਰ ਦਾ ਸਕੂਲ, ਉਸ ਮਹੱਲੇ ਦੀ ਹਾਂ।
ਕੀ ਗੱਲ ਹੋਈ ਸਾਰੀ?
ਸਰ, ਮੈਂ ਆਪਣੇ ਬੇਟੇ ਨੂੰ ਛੱਡ ਕੇ, ਮੰਡੀ ਸਾਈਡ ਮੇਰੀ ਨਨਦ ਰਹਿੰਦੀ ਹੈ, ਉੱਧਰ ਛੱਡ ਕੇ ਤੇ ਮੈਂ ਵਾਪਸ ਕੋਈ 3:30, 3:45 ਦੇ ਕਰੀਬ ਆਉਂਦੀ ਪਈ ਹਾਂ ਵਾਪਸ। ਉਹ ਗ੍ਰੇਟਰ ਕੈਲਾਸ਼ ਦਾ ਜਿਹੜਾ ਗੇਟ ਹੈ ਫਤਲਵਾਈ ਦੀ ਬੈਕ ਸਾਈਡ, ਸਰ, ਉੱਥੇ ਨਾ ਦੋ ਮੁੰਡੇ ਬਾਈਕ ਤੇ ਆਉਂਦੇ ਪਏ ਸੀ, ਪਿੱਛੇ ਹੀ ਜਾਂਦੇ ਪਏ ਮੇਰੇ, ਤੇ ਉਹ ਕਹਿੰਦੇ, "ਮੈਡਮ, ਤੁਹਾਡੀ ਨਾ ਸਕੂਟੀ ਦਾ ਨੰਬਰ ਪਲੇਟ ਡਿੱਗੀ ਹੈ।" ਮੈਂ ਸਰ ਜਿੱਦਾਂ ਥੋੜਾ ਕੁ ਟਰਨ ਸਲੋ ਕਰਕੇ ਟਰਨ ਕੀਤਾ ਸਰ, ਮੇਰੇ ਨਾਲ ਉਹ ਮੇਰਾ ਪਰਸ ਖਿੱਚਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ। ਹਾਂ। ਪਰਸ ਨੂੰ ਮੈਂ ਕਾਫੀ ਦੇਰ ਹੋਲਡ ਵੀ ਕਰਕੇ ਰੱਖਿਆ, ਚੀਕਾਂ ਮਾਰੀਆਂ, ਲੇਕਿਨ ਉਸ ਟਾਈਮ ਕੋਈ ਹੈ ਨਹੀਂ ਸੀ ਉੱਥੇ। ਹਾਂ। ਔਰ ਬਸ ਖੋਹ ਕੇ ਲੈ ਗਏ ਸਰ।
ਪਰਸ ਦੇ ਵਿੱਚ ਕਿਹੜਾ ਕਿਹੜਾ ਸਮਾਨ ਸੀ?
ਪਰਸ ਵਿੱਚ ਸਰ ਪੈਸੇ ਮੇਰੇ ਕੋਈ 2000 ਦੇ ਕਰੀਬ ਹੈ ਔਰ ਸਰ ਮੇਨ ਮੋਬਾਈਲ ਹੈ ਮੇਰਾ। ਅੱਛਾ। ਮੋਬਾਈਲ ਸਾਰੇ ਸਰ ਮੇਰੇ ਆਪਣੇ ਜ਼ਰੂਰੀ ਕਈ ਪਰਸਨਲ ਡਿਟੇਲਸ ਕਈ ਆਪਣੇ ਬੈਂਕ ਡਿਟੇਲਸ ਵਗੈਰਾ ਸਭ ਕੁਛ ਹੈ।
ਕਾਹਤੇ ਆਏ ਦੇ ਸੀ ਉਹ, ਕਿੰਨੇ ਜਣੇ ਸੀ ਉਹ?
ਉਹ ਦੋ ਜਣੇ ਸੀ, ਮੋਨੇ ਸੀਗੇ, ਮੋਟਰਸਾਈਕਲ ਤੇ ਸੀਗੇ ਔਰ ਮੈਂ ਆਪਣੀ ਸਕੂਟੀ ਤੇ ਸੀਗੀ।
ਮੂੰਹ ਬੰਨ੍ਹਿਆ ਸੀ ਉਹਨਾਂ ਨੇ?
ਨਹੀਂ ਨਹੀਂ, ਮੂੰਹ ਨਹੀਂ ਬੰਨੇ ਸੀਗੇ।
ਪਤਾ ਮੋਟਰਸਾਈਕਲ ਦੇਖਿਆ ਕਿਹੜਾ ਸੀ?
ਮੋਟਰਸਾਈਕਲ ਮੇਰੇ ਖਿਆਲ ਸਪਲੈਂਡਰ ਸੀ ਸ਼ਾਇਦ, ਬਲੈਕ ਕਲਰ ਦਾ ਸੀਗਾ। ਹਾਂ। ਕਿਹੜਾ ਸੀ ਇਹ ਸਹੀ ਯਾਦ ਨਹੀਂ ਮੈਨੂੰ, ਲੇਕਿਨ ਇੰਨਾ ਹੈ ਕਿ ਸਾਡੇ ਉਸ ਪਾਸੇ ਨਾ ਕਾਫੀ ਦੋ ਤਿੰਨ ਘਰਾਂ ਦੇ ਸੀਸੀਟੀਵੀ ਕੈਮਰੇ ਲੱਗੇ ਆ, ਮੇਨ ਫਤਲਵਾਈ ਦੇ ਵੀ ਲੱਗਾ, ਉਹਨਾਂ ਦੀ ਦੁਕਾਨ ਤੇ ਉਹਨਾਂ ਦੇ ਵੀ ਲੱਗਾ ਸੀਸੀਟੀਵੀ ਕੈਮਰਾ, ਬਾਕੀ ਦੋ ਘਰ ਹੋਰ ਹੈ, ਉਹਨਾਂ 'ਚ ਡੈਫੀਨੇਟਲੀ ਉਹਨਾਂ ਦੀ ਸਰ ਫੋਟੋ ਆਈ ਹੋਈ ਹੈ। ਆਉਂਦੇ ਪਏ ਸੀ ਉਹ ਪਹਿਲਾਂ। ਅੱਛਾ। ਪਿੱਛੋਂ ਹੀ ਆਉਂਦੇ, ਉਹਨਾਂ ਨੇ ਕਿਹਾ ਕਿ ਤੁਹਾਡਾ ਉਹ ਡਿੱਗ ਗਿਆ, ਨੰਬਰ ਪਲੇਟ ਡਿੱਗੀ ਹੈ, ਤੇ ਫਿਰ ਅੱਗੇ ਥੋੜੀ ਦੇਰ ਰੁਕੇ ਆ ਉਹ, ਉਹ ਟਰਨ ਕਰਕੇ, ਮੈਂ ਜਦੋਂ ਜਿੱਦਾਂ ਟਰਨ ਕੀਤਾ, ਉਹ ਟਰਨ ਕਰਕੇ ਫਟਾਫਟ ਆਏ ਤੇ ਮੇਰੇ ਕੋਲ ਸਰ ਖੋਹ ਕੇ ਲੈ ਗਏ।
ਮੋਬਾਈਲ ਤੇ ਨਕਦੀ ਤੇ ਹੋਰ ਕੀ ਸੀ ਵਿੱਚ ਪਰਸ ਦੇ?
ਹੋਰ ਨਹੀਂ, ਹੋਰ ਕੁਛ ਨਹੀਂ ਸੀ।
ਕੋਈ ਜ਼ਰੂਰ
ਮੇਰੀ ਬਸ ਇਹ ਦਰਖਾਸਤ ਹੈ ਕਿ ਜਿਸ ਤਰ੍ਹਾਂ ਦਿਨ ਦਿਹਾੜੇ ਸੇ ਚੋਰੀ ਵੱਧਦੀ ਪਈ ਹੈ, ਕੋਈ ਵੀ ਸੇਫ ਨਹੀਂ ਹੈ, ਨਾ ਲੇਡੀਜ਼ ਕਿਤੇ ਆਣਾ ਜਾਣਾ ਸਰ, ਕਿਤੇ ਕੋਈ ਸਮਾਨ ਲੈਣ ਜਾਣਾ, ਕੋਈ ਕੰਮ ਹੁੰਦੇ ਆ ਸਰ, ਇੱਦਾਂ ਤਾਂ ਅਸੀਂ ਘਰੋਂ ਨਿਕਲ ਹੀ ਨਹੀਂ ਸਕਾਂਗੇ। ਸਾਡੀ ਸੇਫਟੀ ਸਰ ਬਹੁਤ ਮਤਲਬ ਕਿ ਦਾਅ ਤੇ ਲੱਗੀ ਹੋਈ ਇੱਕ ਹਿਸਾਬ ਨਾਲ, ਬੜਾ ਮੁਸ਼ਕਿਲ ਹੈ ਸਰ।
ਸਰ, ਮੈਡਮ ਨੇ ਰੌਲਾ ਪਾਇਆ ਸੀ ਕਿ ਚੋਰ ਚੋਰ, ਤੇ ਮੈਂ ਅੰਦਰੋਂ ਬਾਹਰ ਆਈ ਜਿੱਦਾਂ ਹੀ, ਤੇ ਇਹਨਾਂ ਦੀ ਸਕੂਟਰੀ ਵੀ ਇੱਥੇ ਡਿੱਗੀ ਹੋਈ ਸੀ, ਇਹਨਾਂ ਨੂੰ ਮੈਂ ਹੀ ਚੱਕਿਆ ਆ ਕੇ ਇੱਥੋਂ। ਹਾਂ। ਤੇ ਉਹ ਭੱਜ ਚੁੱਕੇ ਸੀ ਉਦੋਂ ਤੱਕ।
ਉਹ ਕਾਹਤੇ ਆਏ ਦੇ ਸੀ ਉਹ?
ਉਹ ਮੋਟਰਸਾਈਕਲ ਤੇ ਸੀ, ਦੋ ਜਣੇ ਸੀ।
ਉਹ ਮੋਨੇ ਸੀ ਜਾਂ ਕੀ ਸੀ?
ਸ਼ਾਇਦ ਮੋਨੇ ਸੀ।
ਮੂੰਹ ਬੱਝਾ ਸੀ ਉਹਨਾਂ ਦਾ?
ਨਹੀਂ, ਮੂੰਹ ਨਹੀਂ ਸੀ ਬੱਝੇ।
ਭੱਜੇ ਕਿੱਧਰ ਨੂੰ ਆ?
ਇੱਧਰ ਨੂੰ ਹੀ ਗਏ ਸਿੱਧੇ।
ਇੱਧਰੋਂ ਫੇਰ ਇੱਧਰ ਨੂੰ ਭੱਜ ਗਏ?
ਇੱਧਰੋਂ ਹੀ ਆਏ ਸੀ ਦੀਦੀ? ਹਾਂ, ਇਹ ਨਹੀਂ ਮੈਨੂੰ ਪਤਾ ਕਿੱਧਰੋਂ ਆਏ, ਪਰ ਗਏ ਇੱਧਰ ਨੂੰ ਹੀ ਹੈ ਸਿੱਧੇ। ਹਾਂ। ਹਾਂਜੀ।